ਮਾਸਟਰ ਰਵੀ ਕੁਮਾਰ ਮੰਗਲਾ ਦੀ ਕਵਿਤਾ ਹੈ, ਪੱਗ ਸਰਦਾਰੀ ਦੀ। ਰੋ ਰੋ ਦਿਲ ਦਾ ਹਾਲ ਸੁਣਾਵੇ ਪੱਗ ਸਰਦਾਰੀ ਦੀ, ਪਹਿਲਾਂ ਵਾਂਗ ਨਾ ਪੂਜੀ ਜਾਵੇ ਪੱਗ ਸਰਦਾਰੀ ਦੀ। ਭਾਈ ਭੈਣਾਂ ਤੇ ਰਿਸ਼ਤੇਦਾਰਾਂ ਦੇ ਸੰਗ ਜੱਚਦੀ, ਔਖੇ ਵੇਲੇ ਸਾਥ ਨਿਭਾਵੇ ਪੱਗ ਸਰਦਾਰੀ ਦੀ। ਕਰਮੂ ਦੀਨੂ ਰੱਤਾ ਬਿਸ਼ਨਾ ਭਜਨਾ ਅਮਲੀ ਜੀ, ਕਰਮੂ ਦੀਨੂ ਰੱਤਾ ਬਿਸ਼ਨਾ ਭਜਨਾ ਅਮਲੀ ਜੀ, ਹਰ ਇੱਕ ਜੀ ਦੇ ਮਨ ਨੂੰ ਭਾਵੇ ਪੱਗ ਸਰਦਾਰੀ ਦੀ। ਖੁਸ਼ੀ ਗਮੀ ਦੇ ਵਿੱਚ ਸਿਰ ਤੇ ਬੱਝਦੀ ਤਾਏ ਬਿਸ਼ਨੇ ਦੇ, ਹਰ ਘਰ ਬੈਠੀ ਰੋਹਬ ਦਿਖਾਵੇ ਪੱਗ ਸਰਦਾਰੀ ਦੀ। ਪੈਸੇ ਪਿੱਛੇ ਭੁੱਲੇ ਰਿਸ਼ਤੇ ਕਦਰ ਨਹੀਂ ਕਰਦੇ, ਪੈਰਾਂ ਦੇ ਵਿੱਚ ਰੋਲੀ ਜਾਵੇ ਪੱਗ ਸਰਦਾਰੀ ਦੀ। ਮਿੱਤਰੋ, ਇਸ ਦੇ ਨਾਲ ਬਹਾਰਾਂ, ਕਦਰ ਕਰੋ ਇਸ ਦੀ, ਕਰਮਾਂ ਵਾਲੇ ਦੇ ਸਿਰ ਆਵੇ ਪੱਗ ਸਰਦਾਰੀ ਦੀ। ਹੁੰਦੀ ਹੈ ਇਹ ਬੀਬੀ ਰਾਣੀ ਸ਼ਾਨ ਘਰਾਣੇ ਦੀ, ਟੱਬਰ ਨੂੰ ਇਹ ਰਾਹ ਦਿਖਾਵੇ ਪੱਗ ਸਰਦਾਰੀ ਦੀ। ਚਿੱਟੇ ਪੀਲੇ ਰੰਗ ਦੀ ਮਿੱਤਰੋ, ਅਣਖ ਜ਼ਮਾਨੇ ਦੀ, ਮੰਗਲਾ ਦੂਰੋਂ ਨਜ਼ਰੀਂ ਆਵੇ ਪੱਗ ਸਰਦਾਰੀ ਦੀ, ਮੰਗਲਾ ਦੂਰੋਂ ਨਜ਼ਰੀਂ ਆਵੇ ਪੱਗ ਸਰਦਾਰੀ ਦੀ। ਧੰਨਵਾਦ।